ਦੁਨੀਆ ਦੇ ਵਿੱਚ ਅਗਰ ਸਭ ਤੋਂ ਵੱਧ ਸਰੀਰ ਤੇ ਫੱਟ ਖਾ ਕੇ ਕਿਸੇ ਦੀ ਸ਼ਹੀਦੀ ਹੋਈ ਆ ਨਾ, ਤੇ ਉਹ ਸ਼ਹੀਦੀ ਹੋਈ ਆ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ। ਤੇ ਕਈ ਮੀਲਾਂ ਤੱਕ ਕਹਿੰਦੇ ਜਿਹੜਾ ਘੋੜਾ ਸੀ ਨਾ, ਉਹ ਵੈਰੀਆਂ ਦੇ ਆਹੂ ਲਾਉਂਦਾ ਅੱਗੇ ਤੱਕ ਚਲਾ ਗਿਆ ਸੀਗਾ। ਤੇ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਦੁਸ਼ਮਣਾਂ ਤੇ ਟੁੱਟੇ ਸੀ ਤੇ ਇੱਕ ਬਿਜਲੀ ਦੇ ਵਾਂਗ, ਤੇ ਸਾਰਿਆਂ ਦੇ ਵਿੱਚ ਇੱਕ ਤੜਥੱਲੀ ਜਿਹੜੀ ਉਹ ਮੱਚ ਗਈ ਸੀ। ਉਹਨਾਂ ਦੇ ਸਰੀਰ ਦੇ ਉੱਤੇ ਕਹਿੰਦੇ 300 ਫੱਟ ਸੀ। 300 ਜ਼ਖਮ ਸਰੀਰ ਦੇ ਉੱਤੇ ਹੋਣ ਤੋਂ ਬਾਅਦ ਜਾ ਕੇ ਕਿਤੇ ਸ਼ਹੀਦ ਹੋਣਾ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਫੇਰ ਹਾਜ਼ਰ ਹੋਏ ਆ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਅੱਜ ਜਿਹੜੀ ਗੱਲਬਾਤ ਕਰਨੀ ਆ ਉਹ ਇੱਕ ਮਹਾਨ ਸੂਰਬੀਰ ਕਹਿ ਲਓ ਜਾਂ ਸਭ ਤੋਂ ਵੱਡਾ ਯੋਧਾ ਕਹਿ ਲਓ, ਉਹਦੇ ਬਾਰੇ ਦੇ ਵਿੱਚ। ਸਾਨੂੰ ਨਪੋਲੀਅਨ ਹੋ ਗਿਆ ਜਾਂ ਅਸੀਂ ਸਿਕੰਦਰ ਦਾ ਬੜਾ ਨਾਂ ਜਪਿਆ ਜਾਂਦਾ, ਸਿਕੰਦਰ ਐਡਾ ਬਹਾਦਰ ਸੀਗਾ। ਪਰ ਜੇ ਕੁਰਬਾਨੀਆਂ ਦੀ ਕਿਤੇ ਗੱਲ ਚੱਲਦੀ ਆ ਨਾ, ਕੁਰਬਾਨੀਆਂ ਦੇ ਵਿੱਚ ਤੁਹਾਡੀ ਸ਼ਹੀਦੀ ਤੈਅ ਕੀਤੀ ਜਾਂਦੀ ਹੈ ਤੁਹਾਡੇ ਜਿਸਮ ਤੇ ਲੱਗੇ ਫੱਟਾਂ ਨੂੰ ਵੇਖ ਕੇ। ਤੇ ਜੇ ਪੂਰੀ ਦੁਨੀਆ ਦਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਫਰੋਲਿਆ ਜਾਵੇ ਤੇ ਦੁਨੀਆ ਦੇ ਵਿੱਚ ਅਗਰ ਸਭ ਤੋਂ ਵੱਧ ਸਰੀਰ ਤੇ ਫੱਟ ਖਾ ਕੇ ਕਿਸੇ ਦੀ ਸ਼ਹੀਦੀ ਹੋਈ ਆ ਨਾ, ਤੇ ਉਹ ਸ਼ਹੀਦੀ ਹੋਈ ਆ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ। ਕਿਉਂਕਿ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਭੁੱਖੇ ਸਿੰਘਾਂ ਨੂੰ 10 ਲੱਖ ਫੌਜ ਦਾ ਘੇਰਾ ਪੈਂਦਾ ਤੇ ਪੰਜ ਪੰਜ ਸਿੰਘਾਂ ਦੇ ਜਿਹੜੇ ਜੱਥੇ ਆ ਉਹ ਬਾਹਰ ਨਿਕਲਦੇ ਆ, ਇੱਕ ਉਹਨਾਂ ਦਾ ਜਥੇਦਾਰ ਤੇ ਨਾਲ ਪੰਜ ਸਿੰਘ, ਤੇ ਮੂਹਰੇ 10 ਲੱਖ ਫੌਜ ਆ, ਉੱਥੇ ਇੱਕ ਦੇ ਹਿੱਸੇ 1.25 ਲੱਖ ਆਉਂਦਾ। ਤੇ ਉੱਥੇ ਇਹ ਕਿਹਾ ਗਿਆ ਸੀਗਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਬਚਨ ਸੀਗਾ ਕਿ 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਉਸ ਜੰਗ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਲੜਦੇ ਸੀ ਨਾ, ਤੇ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਕਿ ਕਈ ਮੀਲ ਤੱਕ ਉਹਨਾਂ ਦਾ ਘੋੜਾ ਰੁਕਿਆ ਹੀ ਨਹੀਂ ਸੀ। ਕਿਉਂਕਿ ਜੇ 10 ਲੱਖ ਫੌਜ ਦਾ ਘੇਰਾ ਤੇ ਉਹ ਛੋਟੀ ਜਿਹੀ ਜਗ੍ਹਾ 'ਚ ਤਾਂ ਪੈ ਨਹੀਂ ਸਕਦਾ, ਕਿਉਂਕਿ 10 ਲੱਖ ਜਿਹੜੀ ਗਿਣਤੀ ਹੈ ਬਹੁਤ ਜ਼ਿਆਦਾ ਹੋ ਜਾਂਦੀ ਹੈ। ਉਹਨਾਂ ਦੇ ਵਿੱਚ ਘੋੜੇ ਵੀ ਸ਼ਾਮਲ ਹੋਣਗੇ, ਹੋਰ ਰਸਤੋਂ ਵੀ ਸ਼ਾਮਲ ਹੋਊਗੀ, ਬੜਾ ਕੁਛ, ਰੱਥ, ਘੋੜੇ, ਹਾਥੀ, ਬੜਾ ਕੁਛ ਹੋਣਾ। ਯਾਨੀ ਕਿ 10 ਲੱਖ ਦਾ ਜਿਹੜਾ ਘੇਰਾ ਬਹੁਤ ਜਗ੍ਹਾ ਦੇ ਵਿੱਚ ਜਿਹੜਾ ਫੈਲਿਆ ਹੋਊਗਾ। ਤੇ ਕਈ ਮੀਲਾਂ ਤੱਕ ਕਹਿੰਦੇ ਜਿਹੜਾ ਘੋੜਾ ਸੀ ਨਾ, ਉਹ ਵੈਰੀਆਂ ਦੇ ਆਹੂ ਲਾਉਂਦਾ ਅੱਗੇ ਤੱਕ ਚਲਾ ਗਿਆ ਸੀਗਾ। ਤੇ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਦੁਸ਼ਮਣਾਂ ਤੇ ਟੁੱਟੇ ਸੀ ਤੇ ਇੱਕ ਬਿਜਲੀ ਦੇ ਵਾਂਗ, ਤੇ ਸਾਰਿਆਂ ਦੇ ਵਿੱਚ ਇੱਕ ਤੜਥੱਲੀ ਜਿਹੜੀ ਉਹ ਮੱਚ ਗਈ ਸੀ। ਕਿਉਂਕਿ ਜੇ ਤੁਸੀਂ ਕਦੇ ਚਮਕੌਰ ਸਾਹਿਬ ਗਏ ਹੋਵੋਗੇ, ਤੁਸੀਂ ਜਿਹੜੀ ਗੜ੍ਹੀ ਵਾਲੀ ਜਗ੍ਹਾ ਉਹ ਕਾਫੀ ਉੱਚੀ ਆ, ਤੇ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਬਣੇ ਹੋਏ ਆ, ਉਹ ਨੀਚੇ ਜਦੋਂ ਉਤਰਨਾ ਪੈਂਦਾ ਆਪਾਂ ਨੂੰ ਢਾਲ, ਤੇ ਪਰਲੇ ਪਾਸੇ ਇੱਕ ਹੋਰ ਢਾਲ ਆ ਜਿੱਧਰੋਂ ਇਹ ਕਿਹਾ ਜਾਂਦਾ ਕਿ ਜਦੋਂ ਸ਼੍ਰੀ Guru gobind singh ji ਨੇ ਚਮਕੌਰ ਦੀ ਗੜ੍ਹੀ ਛੱਡੀ ਸੀ ਤੇ ਉਹ ਉਸ ਪਾਸੇ ਤੋਂ ਗਏ ਸੀ। ਉੱਧਰ ਵੀ ਸ਼ਾਇਦ ਤੁਸੀਂ ਦੇਖਿਆ ਹੋਣਾ ਕਿ ਉਸ ਸਾਈਡ ਵੀ ਜਿਹੜੀ ਕਾਫੀ ਨਿਵਾਣ ਉਤਰਨੀ ਪੈਂਦੀ ਆ। ਸੋ ਇੱਥੋਂ ਇਹ ਸਿੱਧ ਹੁੰਦਾ ਕਿ ਗੜ੍ਹੀ ਜਿਹੜੀ ਸੀ ਉਹ ਕਾਫੀ ਉੱਚੀ ਜਗ੍ਹਾ ਤੇ ਸੀ ਬਾਕੀ ਚਮਕੌਰ ਜਿਹੜਾ ਪਿੰਡ ਸੀ ਜਾਂ ਉਹ ਇਲਾਕਾ ਸੀ ਉਹਦੇ ਨਾਲੋਂ। ਤੇ ਹੁਣ ਆਪਾਂ ਜੇ ਉਹਦੀ ਸ਼ਹੀਦੀ ਬਾਰੇ ਗੱਲ ਕਰੀਏ ਨਾ, ਤੇ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਸੀ ਨਾ, ਉਹਨਾਂ ਦੇ ਸਰੀਰ ਦੇ ਉੱਤੇ ਕਹਿੰਦੇ 300 ਫੱਟ ਸੀ। 300 ਜ਼ਖਮ ਸਰੀਰ ਦੇ ਉੱਤੇ ਹੋਣ ਤੋਂ ਬਾਅਦ ਜਾ ਕੇ ਕਿਤੇ ਸ਼ਹੀਦ ਹੋਣਾ। ਸਾਡੇ ਇੱਕ ਬਲੇਡ ਵੱਜ ਜੇ ਜਾਂ ਸਾਡੇ ਕਿਸੇ ਵੀ ਅੰਗ ਤੇ ਕੋਈ ਕੱਟ ਲੱਗ ਜੇ ਨਾ, ਤੇ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਅਸੀਂ ਸਾਰਾ ਕੰਮ ਉੱਥੇ ਹੀ ਛੱਡ ਦਿੰਦੇ ਹਾਂ। ਪਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ 300 ਜਗ੍ਹਾ ਦੇ ਉੱਤੇ ਟੱਕ ਲੱਗ ਜਾਣੇ ਤੀਰਾਂ ਦੇ, ਤਲਵਾਰਾਂ ਦੇ, ਤੇ ਉਸ ਤੋਂ ਬਾਅਦ ਵੀ ਉਹ ਲੜਦੇ ਰਹਿਣਾ ਤੇ ਸ਼ਹੀਦੀ ਵਕਤ ਸਰੀਰ ਦੇ ਉੱਤੇ 300 ਫੱਟ ਹੋਣਾ, ਇਹ ਇੱਕ ਬੜਾ ਵੱਡਾ ਕਹਿ ਸਕਦੇ ਹਾਂ ਇੱਕ ਬਹਾਦਰੀ ਭਰਿਆ ਕਾਰਨਾਮਾ ਸੀ। ਦੁਨੀਆ ਦੇ ਇਤਿਹਾਸ ਦੇ ਅੰਦਰ ਅੱਜ ਤੱਕ ਕੋਈ ਵੀ ਐਸਾ ਸ਼ਹੀਦ ਨਹੀਂ ਹੋਇਆ ਜਿਸ ਦੇ ਸਰੀਰ ਦੇ ਉੱਤੇ 300 ਫੱਟ ਲੱਗੇ ਹੋਣ ਸ਼ਹੀਦੀ ਵਕਤ। ਸੋ ਕਿ ਅਸੀਂ ਅੱਜ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਅਗਰ ਦੁਨੀਆ ਦੇ ਬਹਾਦਰ ਜਰਨੈਲਾਂ ਦੀ ਗੱਲ ਕਰੀਏ ਤੇ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਆਉਂਦਾ ਹੈ। ਤੇ ਜਿੱਦੇ ਦੁਨੀਆ ਦੇ ਮਹਾਨ ਸ਼ਹੀਦਾਂ ਦੀ ਗੱਲ ਕਰੀਏ ਨਾ ਕਿ ਸਭ ਤੋਂ ਵੱਧ ਫੱਟ ਖਾ ਕੇ ਸ਼ਹੀਦ ਹੋਣ ਵਾਲਾ, ਤੇ ਉਹਦੇ ਨਾਂ ਆਉਂਦਾ ਸਾਹਿਬਜ਼ਾਦਾ ਅਜੀਤ ਸਿੰਘ ਦਾ। ਸੋ ਸਾਨੂੰ ਮਾਣ ਹੋਣਾ ਚਾਹੀਦਾ ਆਪਣੇ ਇਤਿਹਾਸ ਦੇ ਉੱਤੇ। ਸੋ ਇਹ ਸੀ ਇੱਕ ਛੋਟੀ ਜਿਹੀ ਜਾਣਕਾਰੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਬਾਰੇ ਦੇ ਵਿੱਚ। ਸੋ ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।